ਆਹ ਦੇਖੋ, ਝੋਲੇ 'ਚ ਪੈਸੇ ਕੱਢੀ ਹੋ ਜਾਂਦਾ ਮੁੰਡਾ, ਖਰਚੀ ਹੋ ਜਾਂਦਾ, ਖਰਚੀ ਹੋ ਜਾਂਦਾ। ਭਾਂਡੇ ਖੜਕਦੇ ਸਾਡੇ ਇਹਦੇ ਵਿੱਚ ਝੋਲੇ 'ਚ।
ਇਹਦਾ ਦੁੱਧ।
ਕੁਲਫੀ ਲੈਣ ਭੇਜਿਆ ਤਾਂ ਲੱਸੀ ਲਿਆਇਆ ਮੁੰਡਾ। ਵੇਟ ਜੱਟ ਵਿੱਚ ਆਪਣਾ ਸਮਾਨ ਰੱਖ ਲਿਆ। ਹਰਮਨ ਬਾਈ ਪਿੱਛੇ ਬੈਠਾ। ਹਰਮਨ ਕਹਿੰਦਾ ਕਹਿੰਦਾ ਜਰਾ ਸੀਨ ਲੱਗਿਆ ਹੋਇਆ ਮੂਹਰੇ ਕਹਿੰਦਾ।
ਯਾਰ ਅਸੀਂ ਨਾਲ ਹੀ ਕੰਮ ਹੋਇਆ ਹੋਇਆ ਬਾਬੇ।
ਹਜ਼ੂਰ ਸਾਹਿਬ ਨੰਦੇੜ ਰੇਲਵੇ ਸਟੇਸ਼ਨ, ਕਿਆ ਬਾਤ ਆ। ਸਾਡੀਆਂ ਤਤਕਾਲ ਵਾਲੀਆਂ ਟਿਕਟਾਂ ਵੀ ਕਨਫਰਮ ਨਹੀਂ ਹੋਈਆਂ ਹੈਗੀਆਂ ਤੇ ਹੁਣ ਅਸੀਂ ਰੇਲਵੇ ਸਟੇਸ਼ਨ ਜਾ ਰਹੇ ਹਾਂ। ਰੇਲਵੇ ਸਟੇਸ਼ਨ ਜਾ ਕੇ ਅਸੀਂ ਤਤਕਾਲ ਦੀਆਂ ਟਿਕਟਾਂ ਲਵਾਂਗੇ।
ਭਾਈ, ਰੇਲਵੇ ਸਟੇਸ਼ਨ ਇੱਧਰ ਨੂੰ
ਇੱਧਰ ਆ ਸਾਹਮਣੇ, ਪਤਾ ਤਾਂ ਹੈਗਾ ਸਾਨੂੰ, ਅਸੀਂ ਤਾਂ ਜਾਣ ਕੇ ਪੁੱਛਿਆ ਕਿ ਜਿਹੜੀਆਂ ਅਸੀਂ ਤਤਕਾਲ ਦੀਆਂ ਟਿਕਟਾਂ ਲਵਾਂਗੇ ਉਹ ਫਿਰ ਅਸੀਂ ਉਹਦੇ ਨਾਲ ਸਫ਼ਰ ਕਰ ਸਕਦੇ ਹਾਂ।
ਸਾਹਮਣੇ।
ਜਿਹੜੀਆਂ ਆਪਾਂ ਆਨਲਾਈਨ ਤਤਕਾਲ ਵਾਲੀਆਂ ਕਰਦੇ ਹਾਂ ਤੇ ਉਹ ਰੇਲਵੇ ਆਪਣਾ ਆਪਣੇ ਆਪਾਂ ਨੂੰ ਆਪਣੇ ਆਪੇ ਕੈਂਸਲ ਕਰਕੇ ਪੈਸੇ ਰਿਫੰਡ ਕਰ ਦਿੰਦਾ। ਬਸ ਅਸੀਂ ਰੇਲਵੇ ਸਟੇਸ਼ਨ ਪਹੁੰਚਣ ਵਾਲੀ ਹਾਂ। ਲਗਭਗ ਪੰਜ ਮਿੰਟ ਦਾ ਸਫ਼ਰ ਅਸੀਂ ਤੈਅ ਕਰਦੇ ਹਾਂ ਤੇ ਪੰਜ ਸੱਤ ਮਿੰਟ ਦਾ ਸਾਡਾ ਸਫ਼ਰ ਹੋਰ ਆ ਜੀ। ਹਰਮਨ, ਕਿਵੇਂ ਆ?
ਠੀਕ ਆ ਵੀਰੇ।
ਪੌੜੀਆਂ ਕਿਵੇਂ ਆ?
ਪੌੜੀਆਂ ਵੀ ਓਕੇ ਨੇ ਮਹਾਰਾਜ।
ਉਹ ਦੂਏ ਬਾਈ ਵੀ ਆਉਂਦੇ ਮਗਰ। ਗੱਲ ਜੀ ਸਾਰੇ ਵੀਰਾਂ ਨੂੰ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅਸੀਂ ਹਜ਼ੂਰ ਸਾਹਿਬ ਤੋਂ ਆਹ ਰੇਲ ਗੱਡੀ ਵਿੱਚ ਆਏ ਆ, ਇਹਦਾ ਨਾਮ ਹੈਗਾ ਹੈਦਰਾਬਾਦ ਐਕਸਪ੍ਰੈਸ। ਅਸੀਂ ਭੋਪਾਲ ਤੱਕ ਆਏ ਆ ਤੇ ਹੁਣ ਭੋਪਾਲ ਤੋਂ ਅੱਗੇ ਦੀ ਟ੍ਰੇਨ ਲਵਾਂਗੇ ਅਸੀਂ ਤੇ ਫਿਰ ਅਸੀਂ ਭੋਪਾਲ ਤੋਂ ਸਰਹੰਦ ਜਾਵਾਂਗੇ। ਫਿਰ ਉਹ ਤੋਂ ਬਾਅਦ ਅਸੀਂ ਆਪਣੇ ਘਰੇ। ਆ ਬਾਈ ਐਨਕਾਂ ਹੀ ਹਿਲਾਈ ਜਾਂਦਾ ਬੈਗ ਜਾਂ ਮਾਰ ਮਾਰ ਕੇ। ਬਾਈ ਨੇ ਕੈਮਰਾ ਮੈਨੂੰ ਪਹਿਲਾਂ ਹੀ ਨਹੀਂ ਫੜਨੇ ਆਉਂਦਾ ਹੈਗਾ। ਬਾਈ ਮੇਰਾ ਐਨਕਾਂ ਦੇ ਨਾਸ ਹੀ ਮਾਰੀ ਜਾਂਦਾ। ਮੇਰਾ ਹਰਮਨ ਭਾਈ ਮੇਰਾ ਬੈਗ ਚੱਕੀ ਜਾਂਦਾ ਨਾਲ। ਇੱਕ ਅਸੀਂ ਬੈਗ ਆਪਣਾ ਪਾਇਆ ਹੋਇਆ। ਹੈਦ ਅਸੀਂ ਭੋਪਾਲ ਤਾਂ ਉਤਰ ਗਏ, ਭੋਪਾਲ ਅਸੀਂ ਤਾਂ ਉਤਰੇ ਜੀ ਕਿਉਂਕਿ ਜਿਹੜੀ ਸਾਡੀਆਂ ਸੱਚਖੰਡ ਦੀਆਂ ਟਿਕਟਾਂ ਸੀਗੀਆਂ, ਸੱਚਖੰਡ ਐਕਸਪ੍ਰੈਸ ਦੀਆਂ ਟਿਕਟਾਂ ਸੀਗੀਆਂ, ਉਹ ਸਾਡੀਆਂ ਕੈਂਸਲ ਹੋ ਗਈਆਂ ਤੇ ਤਾਂ ਕਰਕੇ ਫਿਰ ਅਸੀਂ ਹੁਣ ਹੈਦਰਾਬਾਦ ਐਕਸਪ੍ਰੈਸ ਵਿੱਚ ਆਏ ਹਾਂ।
ਬਾਈ, ਦੇਖੀ ਮਾੜਾ ਜਿਹਾ।
ਇੱਧਰ ਨੂੰ ਜਾਣਾ ਆਪਾਂ ਨੇ।
ਜਾਣਾ।
ਚੰਗਾ ਜੀ। ਗੱਡੀ ਤੋਂ ਬਾਹਰ ਨਿਕਲ ਕੇ ਬਹੁਤ ਗਰਮੀ ਆ। ਇੱਕ ਤਾਂ ਇਹਦੀ ਕਰਕ ਰੇਖਾ ਲੰਘਦੀ ਆ, ਜਿਹਦੇ ਹਿਸਾਬ ਨਾਲ ਆਪਾਂ ਟਾਈਮ ਜ਼ੋਨ ਸੈੱਟ ਕੀਤੇ ਹੋਏ ਆ ਆਪਣੇ, ਉਹਦੇ ਕਰਕੇ ਹੀ ਗਰਮੀ ਬਹੁਤ ਆ, ਕਰਕ ਰੇਖਾ ਲੰਘਣ ਕਰਕੇ। ਤੇ ਇੱਥੇ ਦਾ ਰੇਲਵੇ ਸਟੇਸ਼ਨ ਆ ਭੋਪਾਲ ਦਾ, ਮੀਨਾਕਾਰੀ ਕੀਤੀ ਹੋਈ ਆ ਘੈਂਟ। ਦੇਖ ਲਓ, ਆਹ ਸਾਰੇ ਯਾਤਰੀ ਖੜੇ ਨੇ। ਪਾਣੀ ਅਸੀਂ ਛਕ ਲਿਆ। ਆਹ ਕਰਦਾ ਸੀਗਾ ਟੈਂਪੂ ਦੜਾ ਦੜਾ ਆ ਰਹੇ ਆ, ਉੱਪਰ ਤੇ ਉੱਪਰ ਆ ਰਹੇ ਆ, ਉੱਪਰ ਤੇ ਉੱਪਰ। ਇੱਧਰ ਆਹ ਸਾਹਮਣੇ ਰੇਲਵੇ ਸਟੇਸ਼ਨ ਆ। ਹੁਣ ਅਸੀਂ ਕੁਲਫੀ ਵਾਲਾ ਲੱਭਣਾ ਤੇ ਸ਼ੇਕ ਪੀ ਲਈ, ਆਹ
ਉਹਦਾ ਫਰੂਟੀ ਵਾਲਾ।
ਲੱਸੀ, ਮੈਂਗੋ ਸ਼ੇਕ, ਆਈਸਕ੍ਰੀਮ ਖਾਣੀ ਆ। ਹਰਮਨ ਬਾਈ ਕਹਿੰਦਾ ਆਈਸਕ੍ਰੀਮ ਖਾਣੀ ਆ, ਤੇ ਸ਼ੇਕ ਵਾਲਾ ਸਾਡਾ ਪਲਾਨ ਕੈਂਸਲ ਹੋ ਗਿਆ।
ਸਫ਼ਰ ਦੇ ਵਿੱਚ ਇੰਨਾ ਉਹ ਨਹੀਂ ਲੱਗਦਾ, ਲਿਮਟਿਡ ਚਾਹੀਦਾ ਵੀ। ਇੱਕ ਤਾਂ ਗਰਮੀ ਉੱਤਰੀ ਬਹੁਤ, ਇੱਕ ਪੰਪ ਦਿੱਤਾ।
ਹੂੰ ਮੈਨੂੰ ਇਹਨਾਂ ਦਾ ਸਟੇਸ਼ਨ ਬੜਾ ਵਧੀਆ ਲੱਗਿਆ ਯਾਰ, ਸਿਰਾ ਹੀ ਆ ਗੱਲਬਾਤ ਐ ਨਾ, ਸ਼ੀਸ਼ੇ ਸ਼ੀਸ਼ੇ ਲਾਏ ਹੋਏ ਆ, ਧੁੱਪਾਂ ਉਰੇ ਸਿਰਾ ਐਨ, ਗਰਮੀ ਵਾਲਾ ਕੰਮ।
हर जगह स्कैन कर यूपीआई पेमेंट कर सकते हैं, मतलब अब कैश की कोई जरूरत ही नहीं। P N B One app for secured U P I payments. Punjab National Bank, भरोसे का प्रतीक।
ਭੋਪਾਲ ਜੰਕਸ਼ਨ ਤੇ ਇਹਨਾਂ ਨੇ ਮੀਨਾਕਾਰੀ ਵੀ ਕੀਤੀ ਹੋਈ ਆ, ਮੀਨਾਕਾਰੀ ਬਹੁਤ ਸੋਹਣੀ ਆ ਯਾਰ, ਗੱਲਬਾਤ ਆ ਪੂਰੀ ਐਨ। ਦੇਖੋ ਇੱਧਰ ਰੇਲ ਗੱਡੀਆਂ ਆਉਂਦੀਆਂ ਨੇ। ਕੁਲਫੀ ਲੈਣ ਭੇਜਿਆ ਤਾਂ ਲੱਸੀ ਲਿਆਇਆ ਮੁੰਡਾ। ਲੱਸੀ ਕਾਹਤੇ ਲਿਆਇਆ?
ਹੈ ਨੇੜੇ ਤੇੜੇ ਦੁਕਾਨਾਂ ਤੇ ਕੁਲਫੀ।
ਕੁਲਫੀ ਹੈਗੀ ਉਰੇ ਬਾਈ। ਮੈਂ ਸਮਾਨ ਦੀ ਰਾਖੀ ਬੈਠਾ ਤਾਂ ਤੇ ਹਰਮਨ ਬਾਈ ਉਹ ਲੈਣ ਗਿਆ ਤਾ ਕੁਲਫੀ ਤੇ ਲੱਸੀ ਲੈ ਕੇ ਮੁੜਿਆ। ਚੜਾਈ ਆ ਬਾਈ। ਕੁਰਸੀਆਂ ਤੇ ਵੈਸੇ ਬੈਠੇ ਥੱਕ ਗਏ ਸੀ ਤੇ ਹੁਣ ਅਸੀਂ ਥੱਲੇ ਹੀ ਆਸਣ ਲਾ ਲਏ ਆਪਣੇ। Check it. Bhopal ਤੋਂ ਚੱਲ ਕੇ ਸਰਹੰਦ ਪਹੁੰਚ ਗਏ ਆ ਜੀ ਅਸੀਂ, ਤੇ ਲਗਭਗ ਸਤਾਰਾਂ ਘੰਟੇ ਦਾ ਸਾਡਾ ਸਫ਼ਰ ਸੀਗਾ। ਤੇ ਮਾਲਵਾ ਐਕਸਪ੍ਰੈਸ ਸਾਡੀ ਹੋ ਜਾਂਦੀ ਆ, ਲਗਭਗ ਪੰਜ ਘੰਟੇ ਲੇਟ ਕਰਾਤਾ ਇਹਨੇ ਸਾਨੂੰ। ਤੇ ਹੁਣ ਹਰਮਨ ਬਾਈ ਹੁਣ ਪਰਨਾ ਬੰਨੂਗਾ।
ਧੋ ਲਿਆ ਜੀ,
ਹਰਮਨ ਕਹਿੰਦਾ ਕਹਿੰਦਾ ਜਰਾਸੀਮ ਲੱਗਿਆ ਹੋਇਆ ਮੂੰਹ ਤੇ ਕਹਿੰਦਾ।
ਜਰਾਸੀਮ ਵਾਲਾ ਹੀ ਕੰਮ ਹੋਇਆ ਹੋਇਆ ਬਾਬੇ।
ਠੀਕ ਹੈ ਜੀ ਬਾਈ, ਪਰਨਾ ਬੰਨ ਰਿਹਾ ਤੇ ਸ਼ੀਸ਼ਾ ਚੈੱਕ ਕਰੋ ਤੁਸੀਂ।
ਹੁਣ
ਟੈਂ ਟੈਂ, ਨੇੜੇ ਨੂੰ ਹੋ ਕੇ ਬੰਨ ਲਾ ਮਾੜਾ ਜਾ, ਬਹੁਤ ਵਧੀਆ ਬੰਨ ਹੋ ਜੂ, ਉਹ ਵਧੀਆ ਬੰਨ ਹੋ ਜੂ।
ਨਾ ਦੂਰ ਤੇ ਹੀ ਦਿਖਦੇ ਆ, ਨੇੜੇ ਥੋੜਾ ਦਿਖੂਗਾ।
ਪਹੁੰਚ ਚੱਲੇ ਤਾਂ ਜੈਸਾ ਹੁਣ
ਸਰਹੰਦ ਜੰਕਸ਼ਨ। ਪਹਿਲਾਂ ਜੱਕ ਜੀ ਲੱਗਦੀ ਹੁੰਦੀ ਸੀਗੀ ਵੀ ਕੈਮਰਾ ਖੋਲਿਆ ਹੋਇਆ, ਹੁਣ ਥੋੜੀ ਜਿਹੀ ਜੱਕ ਖੁੱਲ ਗਈ, ਪਰ ਥੋੜਾ ਥੋੜਾ ਹਲੇ ਵੀ ਜੱਕ ਜੀ ਹੈਗੀ ਆ। ਹਾਂ ਠੀਕ ਆ। ਹਰਮਨ ਬਾਈ ਘਰੇ ਦੱਸਣ ਲੱਗਿਆ ਹੁਣ। ਭੁੱਖ ਸਾਨੂੰ ਪੂਰੀ ਲੱਗੀ ਹੋਈ ਆ ਤੇ ਲਗਭਗ ਟਾਈਮ ਪੌਣੇ ਬਾਰਾਂ ਹੋ ਗਏ ਨੇ ਹੁਣ ਦੁਪਹਿਰ ਦੇ।
ਬਾਬੇ ਟ੍ਰੇਨ ਦਾ ਤਾਂ ਕਰਕੇ ਨਹੀਂ ਵਧੀਆ ਲੱਗਦਾ ਖਾਧਾ ਹੋਇਆ, ਕਿਉਂਕਿ ਹੁਣ ਪਤਾ ਨਹੀਂ ਕਿਵੇਂ ਕਿਵੇਂ ਅਗਲਾ ਬਣਾਉਂਦਾ ਕੀ ਕੁਛ ਆ।
ਹਾਂ,
ਤਾਂ ਪਾਣੀ ਵੀ ਅਸੀਂ ਬਹੁਤ ਡਰ ਡਰ ਕੇ ਹੀ ਲਿਆ।
ਪਾਣੀ ਤਾਂ ਅਸੀਂ ਬੋਤਲਾਂ ਲੱਤੀਆਂ ਨੇ ਵੀਹ ਵੀਹ ਰੁਪਏ ਵਾਲੀਆਂ, ਰੇਲ ਗੱਡੀਆਂ ਵਾਲਾ ਪਾਣੀ
ਅਸੀਂ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਜਦ ਦਾ ਟ੍ਰੇਨ ਦਾ ਸਫ਼ਰ ਸ਼ੁਰੂ ਕੀਤਾ ਬਾਥਰੂਮ ਇੱਕ ਵਾਰ ਨਹੀਂ ਕੀਤਾ ਅਸੀਂ। ਹੁਣ ਜਾ ਕੇ ਬਾਹਰ ਕਰਾਂਗੇ।
ਸਿਰਾ ਕਰਦਾ। ਹੁਣ ਅਸੀਂ ਜਾਵਾਂਗੇ ਘਰ ਨੂੰ। ਸਰਹੰਦ ਤੋਂ ਪਹਿਲਾਂ ਲਵਾਂਗੇ ਬੱਸ ਮੋਰਿੰਡੇ ਵਾਲੀ, ਫਿਰ ਮੋਰਿੰਡੇ ਤੋਂ ਖਮਾਣੋ, ਤੇ ਖਮਾਣੋ ਸਾਡਾ ਮੋਟਰਸਾਈਕਲ ਹੈਗਾ।
ਖਮਾਣੋ ਫਿਰ ਆਪਾਂ ਆਪਣੇ ਸਾਧਨ।
ਉਹ ਬਟਨ ਦੇਖਣਾ ਦੱਬਿਆ ਹੋਇਆ ਵੀ ਇਹਦਾ ਕਿ ਆਪਾਂ ਹੀ ਬੋਲੀ ਜਾਂਦੇ ਆ।
ਦੇਖ ਦੇਖ ਲੈ ਬਾਬੇ,
ਚੱਲ ਦੇਖੀ ਜਾਂਦੇ, ਬਾਅਦ ਚ ਦੇਖਦੇ ਆ। ਹੁਣ ਆਹ ਪੁਲ ਪਾਰ ਕਰਕੇ ਆਹਾ ਬ੍ਰਿਜ ਉਹ ਪਰਲੀ ਸਾਈਡ ਜਾਣਾ, ਫਿਰ ਸਾਨੂੰ ਗਾਹਾਂ ਤੋਂ ਬੱਸ ਮਿਲ ਜਾਣੀ। ਤੇ ਆ ਯਾਤਰੀ ਗਣ ਨੇ ਇਹ।
ਯਾਤਰੀਗਣ ਧਿਆਨ ਦੇ।
ਬੱਸ ਅੱਡੇ ਤੱਕ ਆਟੋ 'ਚ ਬੈਠਣਾ ਹੁਣ। ਪ੍ਰਾਈਵੇਟ ਜੈਟ ਵਿੱਚ ਆਪਣਾ ਸਮਾਨ ਰੱਖ ਲਿਆ, ਹਰਮਨ ਬਾਈ ਪਿੱਛੇ ਬੈਠਾ ਤੇ ਹੁਣ ਅਸੀਂ ਜਾ ਰਹੇ ਹਾਂ ਬੱਸ ਅੱਡੇ ਵੱਲ ਦੀ। ਤੁਹਾਨੂੰ ਆਪਣੇ ਜੈਟ ਖੜੀ ਪ੍ਰਾਈਵੇਟ ਭਰਿਆ ਬਾਈ ਸਵਾਰੀਆਂ ਨਾਲ। ਹਰਮਨ ਬਾਈ ਕਹਿੰਦਾ ਸ਼ੇਕ ਪੀ ਲਾ।
ਗਰਮੀ ਹੈ ਹੀ ਬਹੁਤ ਆ।
ਗੱਲਬਾਤ ਆ ਬਾਈ ਪੂਰੀ ਐਨ। ਫਾਟਕ ਲੱਗ ਗਏ ਸਾਰੇ ਜਿੰਨੇ ਵੀ ਹੈਗੇ ਨੇ ਪੱਧਰ ਤੋਂ। ਸ਼ੇਕ ਪੀ ਲਿਆ, ਸ਼ੇਕ ਸਵਾਦ ਸੀਗਾ। ਤੇ ਹੁਣ ਅਸੀਂ ਬੱਸ ਦੀ ਵੇਟ ਕਰਦੇ ਹਾਂ ਫਤਿਹਗੜ੍ਹ ਸਾਹਿਬ ਤੋਂ ਮੋਰਿੰਡੇ।
ਬੱਸ ਆਲਰੇਡੀ ਜੀ ਖੜੀ ਆ ਬਾਹਰ, ਧੁੱਪੇ ਖੜੀ ਆ ਬਾਹਰ।
ਹਾਂ ਖੜੀ ਆ,
ਤੇ ਹੁਣ ਇੱਥੇ ਨੂੰ ਆਊਗੀ, ਇੱਥੋਂ ਹੀ ਚੜ੍ਹ ਜਾਂਗੇ ਮੋਰਿੰਡੇ ਤੋਂ,
ਮੋਰਿੰਡੇ ਵਾਲੀ ਬੱਸ ਦੀ ਵੇਟ ਕਰ ਰਹੇ ਹਾਂ ਹੁਣ ਅਸੀਂ। ਮੋਰਿੰਡੇ ਜਾਵਾਂਗੇ, ਫਿਰ ਮੋਰਿੰਡੇ ਤੋਂ ਖਮਾਣੋ, ਫਿਰ ਖਮਾਣੋ ਤੋਂ ਘਰਾਂ ਮੋਟਰਸਾਈਕਲ ਚੱਕ ਕੇ।
ਫਿਰ ਆਪਾਂ ਘਰੇ।
ਦੇਖ ਲਓ ਸਾਨੂੰ ਧੁੱਪਾਂ ਵਿੱਚ ਅਸੀਂ ਹੋਰ ਲਿਸ਼ਕਦੇ ਆਂ। ਟੈਂ ਟੈਂ ਉਹਦੇ ਕਰਕੇ ਸਾਨੂੰ ਸਾਰਾ ਠੰਡੀ ਠੰਡੀ ਹਵਾ ਜਿਹੀ ਆ ਰਹੀ ਆ। ਘੈਂਟ। ਉੱਧਰ ਤਾਂ ਕਰਨਾਟਕਾ ਸਾਈਡ ਤਾਂ ਹਜ਼ੂਰ ਸਾਹਿਬ ਮਹਾਰਾਸ਼ਟਰ ਤੇ ਭੋਪਾਲ ਐਮਪੀ 'ਚ ਬਹੁਤ ਜ਼ਿਆਦਾ ਗਰਮੀ ਆ, ਉਹ ਤਾਂ ਹਵਾ ਠੰਡੀ ਠੰਡੀ ਚੱਲਦੀ ਆ। ਘੈਂਟ ਆ ਮੌਸਮ ਪੂਰਾ ਐਨ ਬਈ। ਪੰਜਾਬ ਪੰਜਾਬ ਆ ਫਿਰ। ਫਤਿਹਗੜ੍ਹ ਸਾਹਿਬ ਤੋਂ ਮੋਰਿੰਡੇ ਵਾਲੀ ਬੱਸ ਬਹਿ ਗਏ ਸੀਗੇ ਅਸੀਂ ਤੇ ਮੋਰਿੰਡੇ ਪਹੁੰਚ ਗਏ ਹੁਣ ਬਾਗਾਂ ਵਾਲੇ ਆ ਬੱਸ ਅੱਡਾ। ਤੇ ਬੱਸ ਦਾ ਨਾਮ ਹੈਗਾ ਲੋਕ ਸੇਵਾ ਬੱਸ। ਤੀਹ ਤੀਹ ਰੁਪਏ ਸਾਡੀ ਟਿਕਟ ਲੱਗੀ ਆ।
ਇੱਧਰ ਕਿੱਧਰ ਬੱਸ ਮਿਲਣੀ ਆ? ਬੱਸ ਇੱਥੋਂ ਮਿਲੂਗੀ
ਉਹ ਉੱਥੇ ਪਰਲੀ ਸਾਈਡ ਚੱਲਦੇ ਆ, ਪਰਲੀ ਸਾਈਡ ਚੱਲਦੇ ਆ ਉੱਧਰ।
ਹੈਂ।
ਉੱਧਰ ਆਏ ਬਾਬੇ ਰੋਡਵੇਜ ਵੀ ਖੜ ਗਈ। ਹੁਣ ਅਸੀਂ ਮੋਰਿੰਡੇ ਤੋਂ ਜਾਣਾ ਖਮਾਣੋ ਦੀ ਧਰਤੀ ਤੇ। ਦੇਖੋ
ਮਾਣੋ
ਬੱਸ ਅੱਡਾ ਮੋਰਿੰਡੇ ਦਾ।
ਆ ਵੀ ਹੇਮਕੁੰਟ ਵਾਲੀ ਆ ਗਈ, ਅਸੀਂ ਚੜ੍ਹ ਜਾਣਾ ਆਪਾਂ।
ਇਹ ਖਮਾਣੋ ਵਾਲੀ ਬੱਸ ਆ ਗਈ ਆ, ਹੇਮਕੁੰਟ। ਕਿਰਾਇਆ ਇਹਦਾ ਆਮ ਆ।
ਚੱਲ ਚੱਲ ਸਾਹਿਬ ਜੀ, ਚਲੋ।
ਚਲਿਏ। ਓਏ ਹੋਏ, ਇਹ ਲਾਉਂਗੀ ਮੈਨੂੰ ਲੱਗਦਾ ਵੀਹ ਪੱਚੀ ਮਿੰਟ ਇੱਥੇ।
ਇੱਥੇ ਹੀ ਬਹਿ ਜਾ ਮਗਰ ਜੇ ਨੂੰ।
ਬੱਸ ਵਿੱਚ ਬਹਿੰਦੀ ਸਾਰੇ ਹਰਮਨ ਭਾਈ ਨੇ ਆਪਾਂ ਨੂੰ ਮਾਹੀ ਮੈਂਗੋ ਦਵਾ ਦਿੱਤਾ। ਆਹ ਦੇਖੋ, ਝੋਲੇ 'ਚ ਪੈਸੇ ਕੱਢੀ ਹੋ ਜਾਂਦਾ ਮੁੰਡਾ, ਖਰਚੀ ਹੋ ਜਾਂਦਾ, ਖਰਚੀ ਹੋ ਜਾਂਦਾ। ਕਹਿੰਦੇ ਮੈਂ ਪੀ ਜਾਣੀ ਹੁਣ ਇਕੱਲੇ ਨੂੰ ਮੈਂ ਕਿ ਨਹੀਂ ਪੀਣੀ ਆ? ਪੀ ਲਈ, ਥੋੜੀ ਜਿਹੀ ਪੀ ਲਈ, ਠੀਕ ਆ। ਉਹ ਹਰਮਨ ਭਾਈ,
ਹਾਂ ਹਾਂ, ਪੀਵਾਂਗੇ।
ਪੀਵਾਂਗੇ, ਜਵਾਬ ਆ ਬਾਬੇ ਕੋਈ।
ਲੀਵਰ ਬੜੀ ਲੱਗੇ ਨੇ ਇਹ ਚ।
ਬਸ ਬਹਿੰਦੀ ਸਾਰੇ ਮਤਲਬ ਕਿ ਚੱਲ ਪਈ। ਇਹ ਲਗਭਗ ਦਸ ਪੰਦਰਾਂ ਮਿੰਟ ਦੇ ਵਿੱਚ ਆਪਾਂ ਨੂੰ ਖਮਾਣੋ ਪਹੁੰਚਾ ਦੇਣਾ। ਬਸ ਫਿਰ ਤਾਂ ਗੱਡੀਆਂ ਘਰੇ ਜਾ ਕੇ ਰੁਕਣਗੀਆਂ। ਪਹੁੰਚ ਗਏ, ਹਰਮਨ ਬਾਈ ਘਰੇ ਤਾਰਦਾ ਤੇ ਆ ਮੇਰਾ ਝੋਲਾ ਤੇ ਆ ਆਪਣਾ ਮੋਟਰਸਾਈਕਲ ਆ। ਤੇ ਹੁਣ ਮੈਂ ਆਪਣੇ ਘਰ ਨੂੰ ਚੱਲਿਆ। ਬਲੌਗ ਅੱਜ ਦਾ ਸਮਾਪਤ। ਥੱਕ ਗਏ, ਘਰ ਜਾ ਕੇ ਨਹਾ ਕੇ ਰੋਟੀਆਂ ਖਾ ਕੇ ਸੌਂ ਜਾਣਾ।
ਟਾਟਾ।
Tata, bye bye.